ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ hindustan fastnews। Hindustan fast news ਦੇਖਣ ਵਾਲੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਪੰਜਾਬ ਸਰਕਾਰ ਅਤੇ ਪੁਲਿਸ ਵਿਭਾਗ ਵੱਲੋਂ ਨਸ਼ਾ ਤਸਕਰਾਂ ਦੇ ਵਰਗ ਖਿਲਾਫ ਕਾਰਵਾਈ ਜਾਰੀ। ਦੀਨਾਨਗਰ ਦੇ ਪਿੰਡ ਸਸੀਆ ਵਿਖੇ ਪੁਲਿਸ ਵੱਲੋਂ ਨਸ਼ਾ ਤਸਕਰ ਗੁਲਸ਼ਨ ਟੋਨੀ ਦੇ ਘਰ ਤੇ ਪੀਲਾ ਪੰਜਾ ਚਲਾਇਆ ਗਿਆ, ਜਿਸ ਦੇ ਵਰਗ ਖਿਲਾਫ ਇੱਕੀ ਦੇ ਕਰੀਬ ਡਰੱਗ ਤਸਕਰੀ ਦੇ ਕੇਸ ਦਰਜ ਸਨ। Gurdaspur ਤੋਂ ਲਵਪ੍ਰੀਤ ਸਿੰਘ ਦੀ ਖਾਸ ਰਿਪੋਰਟ।
ਤੁਹਾਨੂੰ ਪਤਾ ਹੈ, ਸਾਰਿਆਂ ਨੂੰ ਪਤਾ ਹੈ ਕਿ ਅੱਜ ਡਿਪਾਰਟਮੈਂਟ ਆਫ ਵਾਟਰ ਰਿਸੋਰਸਸ ਵੱਲੋਂ ਜਿਹੜੀ ਹੈਗੀ ਅ, ਅ, ਲਿਖ ਕੇ ਸਾਨੂੰ ਆਇਆ ਸੀਗਾ ਪੁਲਿਸ ਹੈਲਪ ਵਾਸਤੇ ਕਿ ਇਹਨਾਂ ਦੀ ਜਿਹੜੀ ਅ, ਜਿਹੜੀ ਅ, ਵਿਭਾਗ ਦੀ ਜਿਹੜੀ ਲੈਂਡ ਹੈਗੀ, ਅ, ਉਹਦੇ 'ਚ ਐਨਕਰੋਚਮੈਂਟ ਜਿਹੜਾ ਹੋਇਆ, ਉਹਦੇ ਵਾਸਤੇ ਪੁਲਿਸ ਹੈਲਪ ਅਸੀਂ ਪ੍ਰੋਵਾਈਡ ਕਰ ਰਹੇ ਹੈਗੇ ਆ। ਜਿਹੜਾ ਜਦੋਂ ਅਸੀਂ ਇਹਦਾ ਅ, ਜਿਹੜਾ ਡਿਟੇਲ ਅਸੀਂ ਉਹਦੀ ਕੱਢੀ ਹੈ ਤਾਂ ਸਾਨੂੰ ਮ- ਪਤਾ ਚੱਲਿਆ ਹੈ ਕਿ ਜਿਹੜਾ ਜਿਹੜਾ ਬੰਦਾ ਹੈ, ਕੰਸਰਨ ਬੰਦਾ, ਇਹਦਾ ਨਾਮ ਗੁਲਸ਼ਨ ਟੋਨੀ ਹੈਗਾ। ਇਹਦੇ ਟੋਟਲ ਇੱਕੀ ਮੁਕੱਦਮੇ ਜਿਹੜੇ ਹੈਗੇ ਐਨਡੀ ਐਕਸਾਈਜ਼ ਦੇ ਜਿਹੜੇ ਦਰਜ ਹੈਗੇ। ਇਹਨਾਂ ਦੀ ਜਿਹੜੀ ਵਿਭਾਗ ਦੇ ਦੁਆਰਾ ਪ੍ਰੋਪਰ ਇਹਨਾਂ ਦੀ ਜਿਹੜੀ ਹੈਗੀ ਅ, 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 ਜਿਹੜੀ ਚੈੱਕ ਕੀਤੀ ਗਈ ਹੈ ਨਾ, ਇਹਨਾਂ ਦੇ ਵੱਲੋਂ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ। ਪੁਲਿਸ ਵੱਲੋਂ ਜਿਹੜਾ ਲਾਅ ਐਂਡ ਆਰਡਰ ਨੂੰ ਮੇਨਟੇਨ ਕਰਨ ਲਈ ਅ, ਜਿਹੜਾ ਹੈਗਾ ਪੂਰਾ ਜਿਹੜੀ ਫੋਰਸ ਹੈ ਤੈਨਾਤ ਹੈ ਜੀ।
ਇਸ ਤੋਂ ਪਹਿਲਾਂ ਵੀ ਘਰਾਂ 'ਚ ਕਾਰਵਾਈ ਕੀਤੀ ਗਈ ਇੱਥੇ ਇੱਥੇ ਜਗ੍ਹਾ 'ਚ?
ਦੇਖੋ ਜੀ, ਇਸ ਤੋਂ ਪਹਿਲਾਂ ਜਿਹੜਾ ਵੀ ਡਿਪਾਰਟਮੈਂਟ ਦੇ ਵੱਲੋਂ ਜਿਹੜਾ ਵੀ ਅ, ਸਾਨੂੰ ਪੁਲਿਸ ਹੈਲਪ ਵਾਸਤੇ ਆਏਗਾ, ਉਸ ਹਿਸਾਬ ਨਾਲ ਜਿਹੜਾ ਹੈਗਾ ਐਜ਼ ਪਰ ਲਾਅ ਜਿਹੜੀ ਹੈਗੀ ਅਸੀਂ ਉਹਨਾਂ ਨੂੰ ਹੈਲਪ ਪ੍ਰੋਵਾਈਡ ਕਰਾਂਗੇ।
ਕਿੱਦਾਂ ਦਾ ਨਸ਼ਾ?
ਕਾਰੋਬਾਰ ਅਸੀਂ ਕਦੇ ਕਾਫੀ।